ਅੱਜ ਤੁਸੀਂ ਇੱਥੇ ਇਸ, ਅਹ,
ਦੇਖੋ ਜੀ, ਮੇਰਾ ਨਾਮ ਹੈ ਸਾਈਅੰਸ਼ ਸੂਰੀ ਹੈ, ਮੈਂ ਸ਼ਿਵ ਸੈਨਾ ਟਕਸਾਲੀ ਤੋਂ ਪੰਜਾਬ ਯੁਵਾ ਉਪਾਧਿਅਕਸ਼ ਹਾਂ। ਮੁੱਦਾ ਹੈਗਾ ਕਿ ਦੇਖੋ ਜੀ, ਦੋ ਦਿਨ ਪਹਿਲੇ ਵੀ ਕਾਰਪੋਰੇਸ਼ਨ ਦੇ ਖਿਲਾਫ ਹੀ ਮੁੱਦਾ ਚੁੱਕਿਆ ਸੀ। ਅੱਜ ਇਹ ਮੁੱਦਾ ਹੈ ਕਿ ਇਹ ਆਪਾਂ Garden ਇੰਕਲੇਵ ਖੜੇ ਹਾਂ ਬਾਈਪਾਸ ਤੇ, ਮੇਨ ਬਾਈਪਾਸ ਤੇ। ਆ ਮਹੀਨਾ ਹੋਇਆ ਸੜਕ ਬਣੀ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਪੀਡਬਲਯੂਡੀ ਨੇ ਬਣਾਈ ਹੈ। ਮੈਂ ਸਵਾਲ ਕਰਨਾ ਚਾਹੂੰਗਾ ਕਿ ਮਹੀਨੇ ਦੇ ਅੰਦਰ ਅੰਦਰ ਸੜ- ਸੜਕ ਦਾ ਹਾਲ ਦੇਖੋ ਕਿ ਬਿਲਕੁਲ ਹੀ ਬਹਿ ਗਈ ਹੈ। ਜਿਹਨੂੰ ਆਪਾਂ ਕਹੀਏ ਨਾ ਇੱਕ ਟੋਟਾ ਬਹਿ ਗਿਆ ਵਾ, ਇੱਕ ਨਹੀਂ, ਸਟਾਰਟਿੰਗ ਤੋਂ ਆ ਜਾਓ ਐਂਡ ਤੱਕ ਚਲੇ ਜਾਓ, ਟੋਟਾ ਇੱਦਾਂ ਦਾ ਇੱਦਾਂ ਹੀ ਹੈ। ਕਿ ਮਤਲਬ ਤੁਸੀਂ ਜਨਤਾ ਦੇ ਪੈਸੇ ਨਾਲ ਕੀ ਖਿਲਵਾੜ ਕਰ ਰਹੇ ਹੋ? ਜਨਤਾ ਦੀ ਟੈਕਸ ਦਾ ਪੈਸਾ ਤੁਸੀਂ ਚੰਗੇ ਕੰਮ ਲਈ ਵਰਤਣ ਦੇ ਹੋ ਕਿ ਤੁਸੀਂ ਆਪਣੀਆਂ ਅਹ, ਆਪਣੇ ਜੇਬ ਭਰਦੇ ਪਏ ਹੋ? ਇਹ ਕਈ ਸੜਕ ਦਾ ਹਾਲ ਦੇਖੋ, ਸੱਬੀ ਹੋਈ ਹੈ। ਦੇਖੋ ਜੀ, ਇੱਥੇ ਮੇਰੇ ਹਿਸਾਬ ਨਾਲ ਪੌਸ਼ ਏਰੀਆ ਹੈ, ਇੱਥੇ ਕਈ ਅਫਸਰਾਂ ਦੇ ਕਲੋ- ਘਰ ਵੀ ਨੇ, ਪਰ ਗੱਲ ਹੈਗੀ ਹੈ ਕਿ ਇੱਕ ਮਹੀਨਾ ਹੋਇਆ ਸੜਕ ਬਣੀ, ਸਿਰਫ ਇੱਕ ਮਹੀਨਾ।
ਕਹਿੰਦੇ ਆ ਜੀ।
ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਉੱਥੇ ਇਹ ਸੁਣਨ ਚ ਆਇਆ ਕਿ ਇਹਨਾਂ ਨੇ ਚੰਗੀ ਤਰ੍ਹਾਂ ਮਟੀਰੀਅਲ ਨਹੀਂ ਪਾਏ। ਤੁਸੀਂ ਦੇਖੋ ਜੀ, ਇੱਥੇ ਹਲੇ ਇੱਕ ਜਾਂ ਦੋ ਵਾਰੀ ਅੱਛਾ ਤਰੀਕੇ ਨਾਲ ਮੀਂਹ ਪੈ ਗਿਆ, ਇਹ ਸੜਕ ਟੁੱਟਣ ਦੇ ਵੀ ਚਾਂਸ ਨੇ, ਕਿਉਂਕਿ ਸੜਕ ਬਿਲਕੁਲ ਹੀ ਬਹਿ ਗਈ ਹੈ। ਆਹ ਦੇਖੋ, ਮੈਂ ਅੰਦਰ ਹੋਵਾਂ ਤੇ ਮੈਂ ਜ਼ਮੀਨ ਦੇ ਥੱਲੇ ਹੋ ਜਾਵਾਂਗਾ ਬਿਲਕੁਲ ਹੀ, ਕਿਉਂਕਿ ਸੜਕ ਬਹੁਤ ਜ਼ਿਆਦਾ ਟੁੱਟ ਗਈ ਹੈ। ਔਰ ਇੱਕ ਟੋਟਾ ਨਹੀਂ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਸਾਰੀ ਸੜਕ ਇੱਦਾਂ ਦੀ ਇੱਦਾਂ ਹੀ ਹੈ। ਬਿਲਕੁਲ ਜੀ, ਮੈਂ ਤਾਂ ਅਹ, ਮੰਗ ਕਰਾਂਗਾ ਜੇਈ, ਐਸਡੀਓ, ਐਕਸੀਐਨ ਕਿ ਤੁਸੀਂ ਇੱਥੇ ਕਾਰਵਾਈ ਕਰੋ। ਤੁਹਾਡੇ ਤੇ ਵੀ ਹਰ ਇੱਕ ਉਸ ਵਿਅਕਤੀ ਤੇ ਕਾਰਵਾਈ ਬਣਦੀ ਜਿਹੜਾ ਇਹਦੇ ਨਾਲ ਰਲਿਆ ਹੈ, ਕਿਉਂਕਿ ਇਹ 'ਚ ਪੈਸਾ ਖਾਧਾ ਗਿਆ। ਹੁਣ ਕਿੰਨਾ ਖਾਧਾ ਗਿਆ ਇਹ ਪਰ- ਅਹ, ਸਰਕਾਰ ਦਾ ਕੰਮ ਹੈ ਜਾਣਨਾ, ਮੇਰਾ ਤੇ ਹੈ ਨਹੀਂ। ਮੇਰਾ ਕੰਮ ਹੈ ਮੁੱਦਾ ਚੁੱਕਣਾ। ਅਸੀਂ ਮੁੱਦਾ ਚੁੱਕ ਰਹੇ ਹਾਂ ਕਿ ਇੱਥੇ ਕਾਰਵਾਈ ਹੋਵੇ ਕਿ ਪੈਸਾ ਕਿੰਨਾ ਖਾਧਾ ਗਿਆ ਤੇ ਕਿੰਨੇ ਖਾਧਾ। ਕਿਉਂਕਿ ਦੇਖੋ ਜੀ, ਇੱਕ ਮਹੀਨੇ ਦੇ ਅੰਦਰ ਅੰਦਰ ਮੈਨੂੰ ਤਾਂ ਨਹੀਂ ਲੱਗਦਾ ਕਿ ਸੜਕ ਟੁੱਟਣੀ ਚਾਹੀਦੀ। ਸੜਕ ਅੱਧੀ ਤੋਂ ਬਾਅਦ ਟੁੱਟੀ ਵੀ ਹੋਈ ਹੈ, ਅੱਧੀ ਤੋਂ ਬਾਅਦ ਬਹਿ ਗਈ ਹੈ, ਤੇ ਇਹਦਾ ਜ਼ਿੰਮੇਵਾਰ ਕੌਣ ਹੈ?
ਪਰ ਮਾਨ ਸਰਕਾਰ ਤੇ ਹਰ ਪਲੇਟਫਾਰਮ ਤੇ ਕਹਿ ਰਹੀ ਹੈ ਕਿ ਅਸੀਂ ਕਿਸੇ ਵੀ ਚੀਜ਼ ਨਾਲ ਕੰਪਰੋਮਾਈਜ਼ ਨਹੀਂ ਕਰਦੇ, ਚਾਹੇ ਵਿਕਾਸ ਕਾਰਜ ਹੋਣ, ਚਾਹੇ ਕੋਈ ਸਹੂਲਤਾਂ ਹੋਣ।
ਤੁਹਾਡੇ ਤੁਹਾਡੇ ਸਾਹਮਣੇ ਹੀ ਹੈ। ਅ ਮੈਂ ਅ, ਝੂਠ ਤੇ ਨਹੀਂ ਹੈ, ਥੱਲੇ ਕਰਕੇ ਵਿਖਾਓ। ਦੋ ਦੋ ਦਿਨ ਪਹਿਲੇ ਮੈਂ ਗੰਦਗੀ ਦਾ ਵੀ ਮੁੱਦਾ ਚੁੱਕਿਆ, ਉਹ ਵੀ ਕਾਰਪੋਰੇਸ਼ਨ ਦੇ ਅੰਡਰ ਆਉਂਦਾ, ਤੇ ਇਹ ਵੀ ਚੀਜ਼ ਕਿਤੇ ਨਾ ਕਿਤੇ ਕਾਰਪੋਰੇਸ਼ਨ ਦੇ ਵੀ ਅੰਡਰ ਆਉਂਦੀ, ਕਿਉਂਕਿ ਏਰੀਆ ਕਾਰਪੋਰੇਸ਼ਨ ਦਾ ਭਾਵੇਂ ਬਣਾਈ ਪੀਡਬਲਯੂਡੀ ਨੇ। ਤੇ ਮੈਂ ਤਾਂ ਸਮਝਦਾ ਜੇਈ, ਐਸਡੀਓ ਤੇ ਐਕਸੀਐਨ ਉਹ ਕੀ ਕਰ ਰਹੇ ਨੇ? ਇੱਥੋਂ ਦਾ ਕੌਂਸਲਰ ਕੀ ਕਰ ਰਿਹਾ?
ਕੀ ਬਣੀ ਹੈ ਜੀ?
ਮੇਰੇ ਹਿਸਾਬ ਨਾਲ ਲਗਭਗ ਲਗਭਗ ਚਾਰ ਪੰਜ ਸਾਲ ਹੋ ਗਏ ਨਾ ਸੜਕ ਬਣ ਕੇ, ਜਦੋਂ ਚਾਰ ਚਾਰ ਸਾਲ ਤੋਂ ਬਾਅਦ ਸੜਕ ਬਣੀ ਹੈ, ਚਾਰ ਸਾਲ ਤੋਂ ਬਾਅਦ ਸੜਕ ਬਣੀ ਹੈ, ਟੁੱਟੀ ਰਹੀ ਸੜਕ ਪਹਿਲੇ ਤੇ।
ਪਹਿਲੇ ਡੈਡ ਪਹਿਲੇ ਪਹਿਲੇ
ਨਹੀਂ ਬਣੀ।
ਦੇਖੋ, ਉਹ ਵੀ ਮਾਰਨਾ ਗਲਤ ਨਿਕੰਮੀ ਕੀ ਬਣੀ ਹੈ। ਪਹਿਲੇ ਚਾਰ ਸਾਲ ਸਿਰਫ ਇੱਕੋ ਲਾਈਨ ਚੱਲਦੀ ਰਹੀ ਆਉਣ ਜਾਣ ਲਈ, ਇੱਕ ਸੜਕ ਬੰਦ ਰਹੀ ਚਾਰ ਸਾਲ। ਚਾਰ ਸਾਲ ਬਾਅਦ ਸੜਕ ਬਣ ਰਹੀ ਹੈ, ਉਹ ਵੀ ਟੁੱਟੀ ਮਹੀਨੇ 'ਚ ਹੀ। ਤੇ ਸਰਕਾਰ ਕਿੱਥੇ, ਕੌਂਸਲਰ ਕਿੱਥੇ? ਇਸ ਏਰੀਆ ਦੇ ਕੌਂਸਲਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਏਰੀਆ 'ਚ ਕੋਈ ਸੜਕ ਟੁੱਟੀ ਹੈ ਜਾਂ ਬਣ ਕੇ ਖਰਾਬ ਹੋ ਗਈ ਹੈ, ਆ ਕੇ ਚੈੱਕ ਤੇ ਕਰੇ। ਸਾਡਾ ਤਾਂ ਰੋਜ਼ ਆਉਣਾ ਜਾਣਾ, ਮੇਰੀ ਰਿਹਾਇਸ਼ ਹੈ ਅੰਦਰ। ਦੇਖੋ, ਸਾਰਾ ਟੋਟਾ ਹੀ ਏਦਾਂ ਦਾ, ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਮੈਂ ਤਾਂ ਸਮਝਦਾ ਵਾਂ ਕਿ ਬਿਲਕੁਲ ਨਿਕ- ਇਸ ਇੱਥੇ ਸਰਕਾਰ ਬਿਲਕੁਲ ਹੀ ਨਾਕਾਮ ਹੈ।
ਦੇਖੋ, ਕਮ ਕਮ ਸੇ ਕਮ ਇੱਕ ਫੁੱਟ ਦਾ ਫਰਕ ਗੈਪ ਆ।
ਆਹ ਸੜਕ ਦੇਖੋ, ਆਹ ਇੱਥੇ ਦੇਖੋ, ਇਹ ਦੇਖੋ, ਇਹ ਇੱਕ ਮਹੀਨਾ ਹੋਇਆ ਸੜਕ ਬਣੀ ਹੈ ਵਾਲੀ, ਤੇ ਹਾਲ ਦੇਖੋ। ਅੱਗੇ ਤੱਕ ਆ ਜਾਓ, ਅੱਗੇ ਤੱਕ ਇਹੀ ਹਾਲ ਹੈ। ਸਟਾਰਟਿੰਗ ਤੋਂ ਸ਼ੁਰੂ ਹੋ ਜਾਓ।
ਮੈਂ ਤਾਂ ਸਮਝਦਾ ਕਿ ਇਹ ਬਹੁਤ ਵੱਡਾ ਘੁਟਾਲਾ ਹੋਇਆ ਤੇ ਘੁਟਾਲਾ ਜਨਤਾ ਦੇ ਪੈਸੇ ਨਾਲ ਹੋਇਆ। ਜਨਤਾ ਦੀ ਮਿਹਨਤ ਦੀ ਕਮਾਈ ਦਾ ਟੈਕਸ ਸਰਕਾਰ ਲੈਂਦੀ ਹੈ। ਟੈਕਸ ਲੈਣ ਨਾਲ ਉਹਨਾਂ ਦਾ ਜੋ ਫਰਜ਼ ਹੈ ਕਿ ਜਨਤਾ ਨੂੰ ਸੁਵਿਧਾ ਪ੍ਰੋਵਾਈਡ ਕਰਨ।
ਹੁੰਦੇ ਹੋ
ਜੀ ਦੇਖੋ, ਕਿਸੇ ਨੂੰ ਤਾਂ ਬੰਨਾ ਪਏਗਾ। ਮੈਂ ਉਹੀ ਕਹਿ ਰਿਹਾ ਕਿ ਮੈਂ ਇੱਥੇ ਆ ਕੇ ਕੌਂਸਲਰ ਬੋਲ ਰਿਹਾ ਇਸ ਏਰੀਆ ਦਾ, ਮੈਂ ਤਾਂ ਕੌਂਸਲਰ ਵੀ ਨਹੀਂ ਹਾਂ, ਨਾ ਮੈਂ ਇਸ ਏਰੀਆ ਦਾ ਵਾਂ। ਮੈਂ ਤਾਂ ਜਨਤਾ ਦੀ ਆਵਾਜ਼ ਚੁੱਕ ਰਿਹਾ ਵਾਂ ਕਿ ਇੱਥੇ ਜਨਤਾ ਦਾ ਪੈਸਾ ਕਿਹਨੇ ਖਾਧਾ, ਇਹਦਾ ਜ਼ਿੰਮੇਵਾਰ ਕੌਣ ਹੈ, ਕਿ ਸੜਕ ਬਿਲਕੁਲ ਹੀ ਬਹਿ ਗਈ ਹੈ। ਜਨਤਾ ਜਨਤਾ ਦੀ ਮਿਹਨਤ ਦੀ ਕਮਾਈ ਨੂੰ ਤੁਸੀਂ ਇਦਾਂ ਖਰਾਬ ਕਰ ਰਹੇ ਹੋ ਤੇ ਕਿਸੇ ਨੂੰ ਤਾਂ ਬੋਲਣਾ ਪਏਗਾ ਨਾ। ਬਿਲਕੁਲ ਸੜਕ ਬਹਿ ਗਈ ਹੈ। ਜਨਤਾ ਟੈਕਸ ਭਰਦੀ ਹੈ ਕਿ ਉਹਨਾਂ ਨੂੰ ਸੁਵਿਧਾ ਮਿਲੇ, ਤੇ ਇਹ ਸੁਵਿਧਾ ਦੇ ਰਹੇ ਹੋ ਤੁਸੀਂ। ਮੈਂ ਉਹੀ ਗੱਲ ਹੈ ਨਾ ਕਿ ਤੁਸੀਂ ਜਨਤਾ ਦੀ ਮਿਹਨਤ ਨੂੰ ਮਤਲਬ ਏਦਾਂ ਖਰਾਬ ਕਰ ਰਹੇ ਹੋ ਕਿ ਇੱਕ ਤਾਂ ਜਨਤਾ ਤਾਂ ਹੁਣ ਟੈਕਸ ਦੇ ਰਹੀ, ਉਧਰ ਵੇਖੋ, ਉਹ ਵੀ ਸੜਕ ਸਾਰੀ ਥੱਲੇ ਪਈ ਹੋਈ ਹੈ, ਸਾਰੀ ਸੜਕ ਹੀ ਥੱਲੇ ਪਈ ਹੋਈ ਹੈ। ਇਹਦਾ ਜ਼ਿੰਮੇਵਾਰ ਕੌਣ ਹੈ ਯਾਰ? ਮਤਲਬ ਕਿਸੇ ਨੂੰ ਤਾਂ ਗੱਲ ਚੁੱਕਣੀ ਪਏਗੀ। ਇੱਥੋਂ ਦਾ ਕੌਂਸਲਰ, ਇੱਥੋਂ ਦਾ ਐਮਐਲਏ, ਕਿਸੇ ਨੂੰ ਤਾਂ ਆ ਕੇ ਗੱਲ ਚੁੱਕਣੀ ਚਾਹੀਦੀ।
ਚੁੱਕੋਗੇ ਜੀ?
ਜੀ ਬਿਲਕੁਲ, ਮੈਂ ਤੇ ਦੇਖੋ ਸਿੱਧੇ ਸ਼ਬਦ ਆਪਣਾ ਗੱਲਾਂ 'ਚ ਕਹਿ ਦੇਵਾਂ ਕਿ ਮੈਂ ਤੇ ਜਦ ਤੱਕ ਜਿੰਦਾ ਵਾਂ, ਮੈਂ ਤੇ ਇੱਧਰ ਆਵਾਜ਼ ਚੁੱਕਾਂਗਾ। ਸੜਕ ਦਾ ਹਾਲ ਵੇਖੋ, ਇਹ ਮਹੀਨਾ ਆਇਆ ਸੜਕ ਬਣੇ। ਬਹੁਤ ਹੀ ਮਤਲਬ ਮੈਂ ਤਾਂ ਚਾਹੂੰਗਾ ਕਿ ਜਿੰਨੇ ਜਿੰਨੇ ਵੀ ਇੱਥੇ ਪੈਸੇ ਖਾਦੇ ਆ, ਇਹ ਬੇਨਕਾਬ ਹੋਣਾ ਚਾਹੀਦਾ। ਸਰਕਾਰ ਨੂੰ ਇੱਥੇ ਐਕਸ਼ਨ ਲੈਣਾ ਚਾਹੀਦਾ ਕਿ ਜਿਸ ਬੰਦੇ ਨੇ ਵੀ ਇੱਥੇ ਪੈਸੇ ਖਾਦੇ ਆ। ਇਹ ਦੇਖੋ, ਸ਼ਿਓਰ ਹੈ ਕਿ ਪੈਸਾ ਖਾਦਾ ਗਿਆ ਤਾਂ ਹੀ ਸਾਡਾ ਹਾਲ ਹੈ, ਤੇ ਮਟੀਰੀਅਲ ਨਹੀਂ ਪਿਆ। ਮੈਂ ਸਮਝਦਾ ਜੇ ਮਟੀਰੀਅਲ ਪਿਆ ਹੋਵੇ ਤਾਂ ਮਹੀਨੇ 'ਚ ਸੜਕ ਕਿੱਦਾਂ ਟੁੱਟ ਜਾਏਗੀ? ਮਿਹਨਤ ਨਾਲ ਘਰ ਬਣਾਓ, ਉਹ ਵੀ ਸਾਲੋਂ ਸਾਲ ਟਿਕਦੇ ਨੇ।
ਇਹ ਲੋਗੇ ਜੀ?
ਜੀ ਦੇਖੋ, ਬਿਲਕੁਲ, ਮੈਂ ਤਾਂ ਕਹਿ ਰਿਹਾ ਕਿ ਮੈਂ ਵੱਡੇ ਜਿਹੜੇ ਵੀ ਅਫਸਰਾਂ ਨੂੰ, ਜਿਹੜੇ ਇਸ ਵਿਭਾਗ ਦੇ ਸੰਬੰਧਿਤ ਹੋਣਗੇ, ਉਹਨਾਂ ਨੂੰ ਆਪਾਂ ਲੈਟਰ ਵੀ ਦਵਾਂਗੇ। ਪਰ ਜੇ ਦੇਖੋ ਹਾਰ ਕੇ ਜੇ ਨਾ ਇਸ ਚੀਜ਼ ਤੇ ਵੀ ਕਾਰਵਾਈ ਹੋਈ, ਫਿਰ ਹਾਰ ਕੇ ਐਂਡ the option ਜਨਤਾ ਦੇ ਨਾਲ ਸੜਕਾਂ ਤੇ ਉਤਰਾਂਗੇ ਜੀ, ਕਿਉਂਕਿ ਜਨਤਾ ਦਾ ਪੈਸਾ, ਸਰਕਾਰ ਦਾ ਪੈਸਾ ਥੋੜੀ ਹੈ। ਜਾਂ ਤਾਂ ਫਿਰ ਸਰਕਾਰ ਪੱਲੇ ਪੈਸਾ ਖਰਚਦੀ, ਜਨਤਾ ਦਾ ਪੈਸਾ।
ਕੀ?
ਟੈਕਸ।